ਸਤਿ ਸ਼੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਸਵਾਗਤ ਹੈ। ਫਰੈਂਡਸ, ਆਪਾਂ ਕਰ ਰਹੇ ਹਾਂ ਨਵੀਂ ਉਡਾਨ ਪੁਸਤਕ ਤੇ ਕੁਐਸਚਨ ਆਨਸਰ, ਤੇ ਅੱਜ ਆਪਾਂ ਲੈਸਨ ਕਰ ਰਹੇ ਹਾਂ ਚੌਥਾ, ਖੰਡ ਦੇ ਖਿਡੌਣੇ। ਖੰਡ ਮਤਲਬ ਸ਼ੂਗਰ, ਖੰਡ ਦੇ ਖਿਡੌਣੇ। ਤੇ ਚਲੋ ਦੇਖਦੇ ਹਾਂ ਕੀ ਕੁਐਸਚਨ ਹੈ। ਸਹੀ ਵਿਕਲਪ ਚੁਣਨਾ ਹੈ ਪਹਿਲਾਂ, ਮਤਲਬ ਇਹ ਫਿਲ ਇਨ ਦਾ ਬਲੈਂਕਸ ਹੈ, ਖਾਲੀ ਥਾਵਾਂ ਭਰੋ। ਤੇ ਆਪਾਂ ਇਹਦੇ ਵਿੱਚੋਂ ਚੁਣ ਕੇ ਇੱਥੇ ਲਿਖ ਵੀ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਟਿਕ ਦਾ ਨਿਸ਼ਾਨ ਵੀ ਲਗਾ ਸਕਦੇ ਹਾਂ। ਖੰਡ ਦੇ ਖਿਡੌਣੇ ਡੈਸ਼ ਦੇ ਬਣੇ ਹੁੰਦੇ ਹਨ: ਗੁੜ, ਖੰਡ, ਮਿੱਟੀ ਕਿ ਲੱਕੜ? ਕਿਸ ਦੇ ਬਣੇ ਹੁੰਦੇ? ਖੰਡ ਦੇ। ਨੈਕਸਟ ਹੈ, ਖੰਡ ਦੇ ਖਿਡੌਣੇ ਡੈਸ਼ ਦੇ ਕੰਮ ਆਉਂਦੇ ਹਨ: ਖਾਣ, ਸਜਾਉਣ, ਦੇਖਣ ਕਿ ਖੇਡਣ? ਖੰਡ ਦੇ ਖਿਡੌਣੇ ਕਿਸ ਦੇ ਕੰਮ ਆਉਂਦੇ ਹਨ? ਖਾਣ ਦੇ ਕੰਮ ਆਉਂਦੇ ਨੇ, ਹਨਾ? ਨੈਕਸਟ ਹੈ, ਖੰਡ ਦੇ ਖਿਡੌਣੇ ਇੱਕ ਤਰ੍ਹਾਂ ਦੇ ਡੈਸ਼ ਹੁੰਦੇ ਹਨ: ਖੇਡ, ਮਠਿਆਈ, ਦਵਾਈ ਕਿ ਜ਼ਰੂਰਤ? ਮਠਿਆਈ, ਮੀਠੇ ਹੁੰਦੇ ਨੇ ਤੇ ਇਹਨੂੰ ਕੀ ਕਹਿੰਦੇ? ਮਠਿਆਈ। ਖੰਡ ਦੇ ਖਿਡੌਣੇ ਇੱਕ ਤਰ੍ਹਾਂ ਦੀ ਮਠਿਆਈ ਹੁੰਦੇ ਹਨ। ਨੈਕਸਟ ਹੈ, ਬੱਚੇ ਇਹਨਾਂ ਨੂੰ ਡੈਸ਼ ਹਨ। ਬੱਚੇ ਇਹਨਾਂ ਨੂੰ ਖਾਂਦੇ ਹਨ, ਖਾਂਦੇ ਹਨ, ਸਜਾਉਂਦੇ ਹਨ, ਲੁਕਾਉਂਦੇ ਹਨ ਕਿ ਤੋੜ ਦਿੰਦੇ? ਕੀ ਆ ਜਾਊਗਾ? ਖਾਂਦੇ ਹਨ। ਬੱਚੇ ਇਹਨਾਂ ਨੂੰ ਖਾਂਦੇ ਹਨ। ਅੱਗੇ ਆ ਫਰੈਂਡਸ, ਸਹੀ ਵਿਕਲਪ ਚੁਣੋ ਦਾ ਅਗਲਾ। ਖੰਡ ਨੂੰ ਡੈਸ਼ ਚੰਬੜ ਜਾਂਦੀਆਂ ਹਨ: ਮੱਖੀਆਂ, ਕੀੜੀਆਂ, ਕਿਰਲੀਆਂ ਕਿ ਬਿੱਲੀਆਂ? ਖੰਡ ਨੂੰ ਕੀ ਚੰਬੜ ਜਾਂਦੀਆਂ ਹਨ? ਕੀੜੀਆਂ। ਮੱਖੀਆਂ ਵੀ ਚਿੰਬੜਦੀਆਂ, ਪਰ ਮੱਖੀਆਂ ਬਹਿੰਦੀਆਂ, ਚਿੰਬੜਦੀਆਂ ਕੀ ਹੈ? ਕੀੜੀਆਂ। ਠੀਕ ਹੈ। ਪਤਾਸੇ ਤੇ ਮਖਾਣੇ ਡੈਸ਼ ਤੋਂ ਮਿਲਦੇ ਹਨ: ਹੱਟੀਆਂ, ਹਸਪਤਾਲ, ਸਕੂਲ ਕਿ ਖੇਤਾਂ? ਹੱਟੀਆਂ। ਹੱਟੀਆਂ ਕੀ ਹੁੰਦੀ ਹੈ? ਦੁਕਾਨਾਂ ਜਿਹੜੀਆਂ ਹੁੰਦੀਆਂ, ਉਹਨੂੰ ਕਹਿੰਦੇ ਹੱਟੀ। ਠੀਕ ਹੈ। ਅਗਲਾ ਹੈ, ਹੇਠ ਲਿਖੇ ਸ਼ਬਦਾਂ ਨੂੰ ਅਰਥਾਂ ਨਾਲ ਮਿਲਾਓ। ਇਹ ਸ਼ਬਦ ਦਿੱਤੇ ਹੋਏ, ਇਹਨਾਂ ਨੂੰ ਅਰਥ ਦੱਸਣੇ ਇਹਨਾਂ ਦੇ ਕੀ ਹੈ। ਪੱਜ, ਪੱਜ ਮਤਲਬ ਬਹਾਨਾ ਲਗਾਉਣਾ। ਪੱਜ ਦਾ ਕੀ ਹੁੰਦਾ? ਬਹਾਨਾ ਲਗਾਉਣਾ ਇਹਦਾ। ਛਾਬਾ ਕੀ ਹੁੰਦਾ? ਟੋਕਰੀ। ਮਖਾਣੇ ਇੱਕ ਤਰ੍ਹਾਂ ਦਾ ਪ੍ਰਸਾਦ। ਪਤਾਸੇ ਕੀ ਹੁੰਦੇ ਆ? ਖੰਡ ਦੀ ਮਠਿਆਈ। ਸਾਂਭਣਾ, ਬਚਾ ਕੇ ਰੱਖਣਾ। ਸਾਂਭਣਾ ਕੀ ਹੁੰਦਾ? ਬਚਾ ਕੇ ਰੱਖਣਾ। ਠੀਕ ਹੈ, ਜਲਦੀ ਜਲਦੀ ਨੋਟ ਕਰ ਲਓ, ਅੱਗੇ ਹੋਰ ਲਿਖ ਲੈਂਦੇ ਆ ਅਗਲੇ ਕੁਐਸਚਨ। ਚਲੋ ਫਰੈਂਡਸ, ਅਗਲੇ ਦੇਖ ਲੈਂਦੇ ਆ। ਅਗਲਾ ਕੁਐਸਚਨ ਹੈ, ਕਾਵਿ ਸਤਰਾਂ ਪੂਰਾ ਕਰੋ। ਕਾਵਿ ਦੀਆਂ ਲਾਈਨਾਂ, ਜਿਹੜੀਆਂ ਕਵਿਤਾ ਦੀਆਂ ਲਾਈਨਾਂ, ਉਹਨਾਂ ਨੂੰ ਪੂਰਾ ਕਰਨਾ ਹੈ। ਡੈਸ਼ ਲਗਾਈ ਹੋਊਗੀ, ਉਹਨੂੰ ਤੁਸੀਂ ਪੂਰਾ ਕਰਨਾ। ਇੱਥੇ ਮੈਂ ਇਹ ਪੂਰਾ ਕਰ ਦਿੱਤਾ ਹੋਇਆ ਹੈ। ਠੀਕ ਹੈ।
ਮੇਲੇ ਚੋਂ ਲਿਆ ਕੇ ਅਸੀਂ ਮੰਜੇ ਤੇ ਡੈਸ਼, ਮਤਲਬ ਉਹਨੂੰ ਪੂਰਾ ਕਰਨਾ ਤੁਸੀਂ, ਮੰਜੇ ਤੇ ਸਜਾਉਣੇ ਆ ਜਾਊਗਾ। ਮੇਲੇ ਚੋਂ ਲਿਆ ਕੇ ਅਸੀਂ ਮੰਜੇ ਤੇ ਸਜਾਉਣੇ ਕੀ? ਪਤਾਸੇ, ਖੰਡ ਦੇ ਖਿਡੌਣੇ। ਫਿਰ ਅਗਲਾ ਹੈ, ਸਭ ਨੂੰ ਦਿਖਾ ਕੇ ਫਿਰ ਸਭ ਤੋਂ ਡੈਸ਼ ਲੁਕਾਉਣੇ। ਸਭ ਤੋਂ ਲੁਕਾਉਣੇ, ਸਭ ਨੂੰ ਦਿਖਾ ਕੇ ਫਿਰ ਸਭ ਤੋਂ ਲੁਕਾਉਣੇ। ਅਗਲਾ ਕੁਐਸਚਨ ਦੇਖ ਲਓ, ਜੋ ਨਹੀਂ ਮਿਲਦੇ ਜੁਲਦੇ ਉਸ ਨੂੰ ਕੱਟ ਦੇਣਾ, ਮਤਲਬ ਕੱਟ ਲਗਾ, ਉਹਨੂੰ ਕ੍ਰੋਸ ਕਰ ਦੇਣਾ ਜਿਹੜੇ ਮਿਲਦੇ ਜੁਲਦੇ ਨਹੀਂ ਇਹਦੇ ਨਾਲ। ਇਹ ਹੈ ਇਹਦੇ ਨਾਲ ਜਿਹੜੇ ਮਿਲਦੇ ਨਹੀਂ, ਜਿੱਦਾਂ ਖਿਡੌਣੇ, ਬਚਾਉਣੇ, ਬਣਾਉਣੇ, ਖਾਣੇ। ਖਿਡੌਣੇ, ਬਚਾਉਣੇ, ਬਣਾਉਣੇ, ਖਾਣੇ ਤੇ ਆ ਜਾਊਗਾ, ਹੈਨਾ? ਮਿਲਦਾ ਨਹੀਂ ਹੈ ਨਾ ਇਹ। ਖਿਡੌਣੇ, ਬਣਾਉਣੇ, ਬਚਾਉਣੇ, ਇਹ ਆ ਗਿਆ ਨਾ, ਤੇ ਖਾਣੇ ਇਹ ਔਡ ਹੋ ਗਿਆ। ਖੰਡ, ਵੰਡ, ਵੱਡਾ, ਡੰਡ, ਵੱਡਾ ਤੇ ਆ ਜਾਊਗਾ, ਅਲੱਗ ਹੈ ਨਾ। ਖੰਡ, ਵੰਡ, ਡੰਡ ਆ ਗਿਆ ਤੇ ਵੱਡਾ ਅਲੱਗ ਹੋ ਗਿਆ ਨਾ। ਫਿਰ ਇਹ ਖੰਡਾ, ਮੰਡ, ਡੰਡਾ, ਝੰਡਾ, ਉਹ ਦੋ ਠੀਕ ਹੈ, ਮੰਡ ਗਲਤ ਆ ਜਾਏਗਾ, ਹੈਨਾ? ਅੱਗੇ ਹੈ ਪੱਜ, ਰੱਜ, ਗੱਜ, ਪੰਜ। ਇਹ ਪੱਜ, ਰੱਜ, ਗੱਜ ਸੇਮ ਹੋ ਗਏ, ਪੰਜ ਗਲਤ ਆ ਜਾਏਗਾ। ਫਿਰ ਹੈ ਮੰਜਾ, ਮੰਜਾ, ਮਜ਼ਾ, ਗੰਜਾ, ਪੰਜਾ। ਮੰਜਾ, ਗੰਜਾ, ਪੰਜਾ ਆ ਜਾਊਗਾ, ਮਜ਼ਾ ਕ੍ਰਾਸ ਆ ਜਾਊਗਾ। ਸਮਝ ਆ ਗਈ ਫਰੈਂਡਸ? ਤੇ ਚਲੋ ਜਲਦੀ ਨਾਲ ਨੋਟ ਕਰ ਲਓ, ਅਗਲੇ ਵੀ ਕੁਐਸਚਨ ਲਿਖ ਲੈਂਦੇ ਜਲਦੀ ਨਾਲ। ਤੇ ਚਲੋ ਬੱਚੋ, ਅੱਗੋਂ ਇਹਦੇ ਕੁਐਸਚਨ ਦੇਖ ਲੈਂਦੇ ਆ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪੰਜਵਾਂ ਕੁਐਸਚਨ ਹੈ ਇਸ ਦਾ। ਪਹਿਲਾ ਕੁਐਸਚਨ ਹੈ, ਬੱਚੇ ਖੰਡ ਦੇ ਖਿਡੌਣੇ ਕਿੱਥੋਂ ਲੈ ਕੇ ਆਏ? ਉੱਤਰ 'ਚ ਕੀ ਲਿਖਾਂਗੇ? ਬੱਚੇ ਖੰਡ ਦੇ ਖਿਡੌਣੇ ਕਿੱਥੋਂ ਲੈ ਕੇ ਆਏ ਸੀ? ਮੇਲੇ 'ਚੋਂ ਲੈ ਕੇ ਆਏ, ਹੈਨਾ? ਕਵਿਤਾ ਪੜ੍ਹੀ ਹੈ ਨਾ? ਮੇਲੇ 'ਚੋਂ ਕਿੱਥੋਂ ਲੈ ਕੇ ਆਏ ਸੀ? ਮੇਲੇ 'ਚੋਂ ਲੈ ਕੇ ਆਏ ਸੀ। ਦੂਸਰਾ ਹੈ, ਉਹਨਾਂ ਵਾਸਤੇ ਇਹ ਖੰਡ ਦੇ ਖਿਡੌਣੇ ਕੀ ਹਨ? ਉਹਨਾਂ ਵਾਸਤੇ ਖੰਡ ਦੇ ਖਿਡੌਣੇ ਖੇਡਣ ਦੀ ਚੀਜ਼ ਹਨ। ਬਹੁਤ ਖੁਸ਼ ਹੁੰਦੇ ਜਦੋਂ ਬੱਚੇ ਖੰਡ ਦੇ ਖਿਡੌਣੇ ਲੈ ਕੇ ਆਉਂਦੇ। ਛੋਟੇ ਛੋਟੇ ਹੁੰਦੇ ਬੱਚੇ ਇਹ ਬਹੁਤ ਕਰਦੇ ਆ, ਠੀਕ ਹੈ? ਤੁਸੀਂ ਵੀ ਕਰਦੇ ਹੋਵੋਗੇ। ਬੱਚਿਆਂ ਨੇ ਇਹਨਾਂ ਨਾਲ ਕੀ ਕੀਤਾ? ਤੀਸਰਾ ਕੁਐਸਚਨ ਹੈ, ਬੱਚਿਆਂ ਨੇ ਇਹਨਾਂ ਨਾਲ ਕੀ ਕੀਤਾ? ਬੱਚਿਆਂ ਨੇ ਖੰਡ ਦੇ ਖਿਡੌਣੇ ਮੰਜੇ ਤੇ ਸਜਾ ਦਿੱਤੇ, ਮਤਲਬ ਸਜਾ ਕੇ ਰੱਖ ਦਿੱਤੇ, ਠੀਕ ਹੈ? ਅਗਲਾ ਹੈ, ਕੀ ਬੱਚੇ ਇਹਨਾਂ ਨੂੰ ਕਿਸੇ ਨਾਲ ਵੰਡਣਾ ਚਾਹੁੰਦੇ ਸਨ? ਨਹੀਂ। ਨਹੀਂ ਦੇ ਪਿੱਛੇ ਕੋਮਾ ਲਾਵਾਂਗੇ ਅਸੀਂ। ਨਹੀਂ, ਬੱਚੇ ਇਹਨਾਂ ਨੂੰ ਕਿਸੇ ਨਾਲ ਨਹੀਂ ਵੰਡਣਾ ਚਾਹੁੰਦੇ ਸਨ। ਬੱਚੇ ਇਹਨਾਂ ਨੂੰ ਕਿਸੇ ਨਾਲ ਨਹੀਂ ਵੰਡਣਾ ਚਾਹੁੰਦੇ ਸਨ। ਅਗਲਾ ਹੈ, ਟੁੱਟ ਫੁੱਟ ਜਾਣ ਤੋਂ ਬਾਅਦ ਖੰਡ ਦੇ ਖਿਡੌਣਿਆਂ ਦਾ ਬੱਚਿਆਂ ਨੇ ਕੀ ਕੀਤਾ?
ਟੁੱਟ ਫੁੱਟ ਜਾਣ ਤੋਂ ਬਾਅਦ ਖੰਡ ਦੇ ਖਿਡੌਣਿਆਂ ਨੂੰ ਬੱਚਿਆਂ ਨੇ ਭੋਰ ਭੋਰ ਕੇ ਖਾਧਾ। ਉਹਨਾਂ ਨੂੰ ਇਦਾਂ ਚੂਰਾ ਕਰ ਲਿਆ ਹੱਥ ਨਾਲ, ਉਹਨੂੰ ਭੋਰ ਭੋਰਨਾ ਕਹਿੰਦੇ ਆ, ਭੋਰ ਭੋਰ ਕੇ ਉਹਨਾਂ ਨੂੰ ਖਾਧਾ। ਠੀਕ ਹੈ, ਤੇ ਜਲਦੀ ਨਾਲ ਨੋਟ ਕਰ ਲਓ, ਅਗਲੇ ਕੁਐਸਚਨ ਵੀ ਲਿਖ ਲੈਂਦੇ ਆ। ਤੇ ਫਰੈਂਡਸ, ਜਲਦੀ ਨਾਲ ਅਗਲਾ ਕੁਐਸਚਨ ਵੀ ਦੇਖ ਲਈਏ। ਅਗਲਾ ਇਸ ਦਾ ਲਾਸਟ ਕੁਐਸਚਨ ਹੈ ਕਿ ਖੰਡ ਦੇ ਖਿਡੌਣਿਆਂ ਦਾ ਸਵਾਦ ਮਿੱਠਾ ਹੁੰਦਾ ਹੈ? ਹਾਂਜੀ, ਖੰਡ ਦੇ ਖਿਡੌਣਿਆਂ ਦਾ ਸਵਾਦ ਮਿੱਠਾ ਹੁੰਦਾ ਹੈ। ਖੰਡ ਦੇ ਖਿਡੌਣੇ ਮਿੱਠੇ ਹੀ ਹੁੰਦੇ ਆ ਨਾ। ਇਹ ਸੀ ਇਹ ਕੁਐਸਚਨ ਆਨਸਰ ਇਹਦੇ। ਤੇ ਅਗਲਾ ਕੁਐਸਚਨ ਹੈ, ਬਹੁਵਚਨ ਤੋਂ ਇੱਕ ਵਚਨ ਬਣਾਓ। ਪਹਿਲਾਂ ਆਪਾਂ ਇੱਕ ਵਚਨ ਤੋਂ ਬਹੁਵਚਨ ਬਣਾਉਂਦੇ ਸੀ ਨਾ, ਤੇ ਹੁਣ ਇਹਦੇ ਵਿੱਚ ਕੀ ਹੈ? ਬਹੁਵਚਨ ਤੋਂ ਇੱਕ ਵਚਨ ਬਣਾਓ। ਮੰਜੇ, ਮੰਜੇ ਜ਼ਿਆਦਾ ਹੋ ਗਏ ਨਾ, ਮੰਜੇ ਦਾ ਇੱਕ ਵਚਨ ਕੀ ਹੋ ਜਾਊਗਾ? ਮੰਜਾ। ਮੰਜੇ ਇੱਕ ਵਚਨ ਕੀ ਹੋ ਜਾਊਗਾ? ਮੰਜਾ। ਫਿਰ ਹੈ ਖਿਡੌਣੇ, ਖਿਡੌਣੇ ਦਾ ਇੱਕ ਵਚਨ ਕੀ ਹੋ ਜਾਊਗਾ? ਖਿਡੌਣਾ। ਫਿਰ ਹੈ ਪਤਾਸੇ, ਪਤਾਸਾ, ਪਤਾਸੇ ਦਾ ਕੀ ਹੋ ਜਾਊਗਾ? ਪਤਾਸਾ। ਮਖਾਣੇ, ਮਖਾਣੇ ਦਾ ਕੀ ਹੋ ਜਾਊਗਾ? ਮਖਾਣਾ। ਛਾਬੇ, ਛਾਬੇ ਦਾ ਕੀ ਹੋ ਜਾਊਗਾ? ਛਾਬਾ। ਇੱਥੇ ਇੱਕ ਵਚਨ ਲਿਖਣਾ, ਧਿਆਨ ਦੇਣਾ, ਜੇ ਤੁਹਾਡਾ ਇੱਥੇ ਬਹੁਵਚਨ ਲਿਖਿਆ ਹੈ, ਇੱਕ ਵਚਨ ਬਣਾਉਣਾ ਤਾਂ ਤੁਸੀਂ ਇੱਕ ਵਚਨ ਹੀ ਬਣਾਉਣਾ। ਜੇ ਇੱਧਰ ਇੱਕ ਵਚਨ ਤੋਂ ਬਹੁਵਚਨ ਬਣਾਉਣਾ ਤਾਂ ਤੁਸੀਂ ਇੱਧਰ ਬਹੁਵਚਨ ਬਣਾਉਣਾ। ਠੀਕ ਹੈ ਫਰੈਂਡਸ, ਤੇ ਇਹ ਲੈਸਨ ਆਪਣਾ ਖਤਮ ਹੋ ਗਿਆ, ਖੰਡ ਦੇ ਖਿਡੌਣੇ। ਤੇ ਫਰੈਂਡਸ, ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹਾਂ। ਅਗਲੀ ਕਲਾਸ ਵਿੱਚ ਮਿਲਾਂਗੇ ਅਗਲਾ ਚੈਪਟਰ ਲੈ ਕੇ। ਤੇ ਤਦ ਤੱਕ ਲਈ okay, bye bye, take care friends, thank you.